ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਸਿੰਘ ਕੋਲੇ ਆਏ ਆ ਦੋਸਤੋ, ਭੁੱਲਰ ਡੇਅਰੀ ਫਾਰਮ ਤੇ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ ਦੋਸਤੋ, ਪਸ਼ੂ ਵਪਾਰ ਦਾ ਕੰਮ ਵੀਰ ਦਾ, ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਇਸ ਘਰ ਸੇਲ ਪਰਚੇਜ ਵਾਲੇ। ਅੱਜ ਦੋਸਤੋ ਟੋਟਲ 5 ਵੈੜਾਂ ਤੁਹਾਨੂੰ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਅੱਜ 4 ਵੈੜਾਂ ਗੱਬਣ ਤਿਆਰ ਬਰ ਤਿਆਰ ਤਿਆਰੀ ਤੇ ਆ। ਇੱਕ ਵੈੜ ਦੋਸਤੋ ਲਾਸਟ ਵਿੱਚ ਜ਼ਿਕਰ ਕਰਾਂਗੇ ਤੁਹਾਡੇ ਨਾਲ, ਸੂਈ ਸਵਾਈ ਵੈੜ ਦਿਖਾਵਾਂਗੇ, ਠੀਕ ਹੈ ਜੀ। ਕੀ ਥੱਲੇ ਮਿਲਕ ਹੈਗਾ ਦੋਸਤੋ, ਕੀ ਰੇਟ ਭਾਅ ਪੜਤੇ ਰਹਿਣ ਵਾਲੇ ਆ ਅੱਜ ਇਹਨਾਂ ਪਸ਼ੂਆਂ ਦੇ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਉਹ ਸਾਰੇ ਵੀਰਾਂ ਨੂੰ ਮਿਲ ਸਕੇ। ਬਾਕੀ ਵੱਧ ਤੋਂ ਵੱਧ ਵੀਡੀਓ ਦੋਸਤੋ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਬਾਕੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਦੋਸਤੋ ਜਿਹੜੇ ਵੀਰ ਵੀਡੀਓ ਦੇਖਦੇ ਰਹਿੰਦੇ ਆ, ਠੀਕ ਹੈ ਜੀ। ਤੇ ਖਾਸ ਵਿਜ਼ਿਟ ਇੱਕ ਵਾਰੀ ਫਿਰ ਦੱਸ ਦਿੰਦੇ ਆ, ਪਿੰਡ ਸੁਰਸਿੰਘ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। 10 ਮਾਰਚ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਸਮਾਂ ਕੋਈ ਮਾਰਨਿੰਗ 11:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਸੰਦੀਪ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਵੀਰ ਸੰਦੀਪ ਸਿੰਘ ਹੈ।
ਹੋਰ ਸਭ ਠੀਕ ਠਾਕ ਜੀ?
ਪੱਗ ਬੰਨਦਾ ਤੇ ਬੰਨਦਾ ਨਾਭੀ ਨਹੀਂ ਹੈ।
ਹਾਂਜੀ ਹਾਂਜੀ, ਅੱਜ ਪ੍ਰੋਗਰਾਮ ਹੀ ਸੰਧੂ ਸਾਹਿਬ ਕਿਤੇ ਉੱਥੇ ਜਾਣਾ ਸੀ ਤੇ ਮੈਂ ਕਿਹਾ ਚਲੋ ਬੰਨ ਲਈਏ।
ਹਾਂ ਲੈ, ਹਜੇ ਪ੍ਰੋਗਰਾਮ ਤੇ ਜਾਣਾ, ਰੰਗ ਪਹਿਲਾਂ ਲਾਲ ਹੋਏ ਪਏ ਆ।
ਹਾਂਜੀ ਹਾਂਜੀ, ਖਿੜੇ ਪਏ ਅੱਜ ਕੇ।
ਲੈ ਵੀ ਸੈੱਟ ਕੰਮ ਠੀਕ ਆ ਵੀਰ ਸੰਦੀਪ।
ਹਾਂਜੀ।
ਅੱਛਾ ਸੰਦੀਪ ਨੇ, ਜਿੱਦਾਂ ਕਿ ਆਪਾਂ ਜ਼ਿਕਰ ਕੀਤਾ ਵੀ 5 ਵਹਿੜਾਂ, 4 ਗੱਭਣ ਤੇ ਇੱਕ ਸੂਈ ਆ।
ਹਾਂਜੀ ਵੀਰ ਜੀ।
ਠੀਕ ਆ ਜੀ। ਤੇ ਜਿਹੜੀਆਂ ਸੂਣ ਵਾਲੀਆਂ ਮਤਲਬ ਕਿੰਨੇ ਕਿੰਨੇ ਦਿਨਾਂ ਦੀ ਤਿਆਰੀ ਹੋ ਜੂਗੀਆਂ ਜੀ?
ਸੰਧੂ ਸਾਹਿਬ 5 ਤੋਂ 7-7 ਦਿਨ ਲੈਂਦੀਆਂ ਵਹਿੜਾਂ, 4 ਵਹਿੜਾਂ ਆਪਣੇ ਕੋਲ ਗੱਭਣਾਂ ਤੇ ਇੱਕ ਵਹਿੜ ਆਪਣੇ ਕੋਲ ਸੂਈ ਹੈ ਜੀ ਡੱਬੀ।
ਹਾਂਜੀ, ਠੀਕ ਆ ਜੀ, ਠੀਕ ਆ ਵੀਰ।
ਹਾਂਜੀ,
ਲਓ ਦੋਸਤੋ, ਇਹਨਾਂ ਪਸ਼ੂਆਂ ਦੀ ਆਪਾਂ ਡਿਟੇਲ ਕਰਦੇ ਹਾਂ ਸਟਾਰਟ। ਸ਼ੁਰੂਆਤ ਇਸ ਪਹਿਲੇ ਨੰਬਰ ਵਾਲੀ ਵਹਿੜ ਤੋਂ ਕਰਾਂਗੇ। ਤੇ ਵੀਰ ਸੰਦੀਪ, ਕਰੀਏ ਡਿਟੇਲ ਸਾਂਝੀ।
ਇਹ ਵੀ ਸੰਧੂ ਸਾਹਿਬ ਦੂਜਾ ਸੂਆ ਸੂਣਾ ਇਹਨੇ ਵਹਿੜ ਨੇ, ਤੇ ਅਜੇ 5-7 ਦਿਨ ਲਏ ਨੇ, ਹਫਤਾ ਹੀ ਲਏ ਨਾ ਮੰਨ ਕੇ ਚੱਲੋ ਕਿ ਐਡੀ ਠੰਡੀ ਧੀਰੀ ਤੇ ਬਿਲਕੁਲ ਮਖਿਆਲ ਹੀ ਆਉਂਦਿਆ।
ਓਕੇ, ਠੀਕ ਹੈ ਜੀ।
ਆਹ ਵੇਖੋ, ਕੋਈ ਉਹੋ ਜਿਹੀ ਗੱਲ ਨਹੀਂ ਕਿ ਬਹੁਤ ਜ਼ਿਆਦਾ ਠੰਡੀ ਧੀਰੀ ਵੱਛੀ ਆ।
ਲਓ ਵੀ ਦੋਸਤੋ, ਕਰੋ ਚੈੱਕ, ਠੰਡੀ ਧੀਰੀ ਆ, ਸੀਲ ਸਲਾਗਾ, ਠੀਕ ਆ ਜੀ। ਤੇ ਟਿੱਪਣ ਆ ਤੁਸੀਂ ਵੇਖੋ, ਸ਼ਹਿਦ ਆਉਂਦਾ ਪਿਆ, ਠੀਕ ਆ ਜੀ।
ਆਹ ਵੇਖੋ,
ਚੌਂ ਥਣਾਂ ਦੇ ਵਿੱਚ ਟਿੱਪਣ ਆ, ਸ਼ਹਿਦ ਆਉਂਦਾ ਪਿਆ, ਠੀਕ ਆ ਜੀ।
ਆਹ ਵੇਖੋ ਦੂਜੇ ਥਾਂ ਦਾ,
ਆ ਕਰੋ ਚੈੱਕ, ਠੀਕ ਆ ਜੀ।
ਆਹ ਵੇਖੋ ਜੀ ਤੀਜੇ ਥਾਂ ਦਾ,
ਆ ਲਓ ਜੀ,
ਇੱਕੋ ਜਿੱਕਾ ਸੰਧੂ ਸਾਹਿਬ ਚਵਾਂ ਥਾਂ ਜੀ।
ਲਓ ਜੀ, ਆ ਕਰੋ ਚੈੱਕ।
ਅਜੇ ਘੱਟੋ ਘੱਟ ਹਫਤਾ ਲੈ ਜਾਓ ਵੀ ਵੈੜ ਬਹੁਤ ਜ਼ਿਆਦਾ ਖਰੀ ਵੱਛੀ ਆ।
ਠੀਕ ਹੈ ਜੀ,
ਜਿਹੜੇ ਜਿੰਨਾ ਵੀਰਾਂ ਤੋਂ ਲਈ ਉਹਨਾਂ ਦੇ ਆਂਦੇ ਆ ਕਿ 20-22 ਕਿਲੋ ਪਹਿਲੇ ਸੂਏ ਦੁੱਧ ਚ ਹੋਇਆ, ਤੇ ਅਜੇ ਹਫਤਾ ਸੰਧੂ ਸਾਹਿਬ ਆਰਾਮ ਨਾਲ ਲੈ ਜੂਗੀ ਵੱਛੀ।
ਠੀਕ ਹੈ ਜੀ। ਲਓ ਦੋਸਤੋ, ਹਫਤਾ ਸਮਾਂ ਲੈ ਕੇ ਜਾਊਗੀ ਕਰਮਾਂ ਵਾਲੀ, ਪਲੀ ਗੁਲੀ ਪੂਰੀ ਆ, ਸਾਰੇ ਬੰਨਿਓ ਵੇਖੋ ਤੁਸੀਂ, ਫਿੱਟ ਫਾਟ ਨਿੱਗਰ ਪਿੰਡੇ ਦੀ, ਆਰਡਰ ਕੁਆਲਿਟੀ ਚੰਗੀ ਖਾਸੀ ਆ, ਵੱਡੇ ਹਵਾਨੇ ਲੇਵੇ ਦੇ ਵਿੱਚ ਮੁੱਠੀ ਥਣ ਆ, ਠੀਕ ਆ ਜੀ।
ਠੰਡੀ ਧੀਰੀ ਬਹੁਤ ਜ਼ਿਆਦੀ, ਬਾਕੀ ਜਿੱਦਾਂ ਮਰਜ਼ੀ ਥੱਲੇ ਹੱਥ ਫੇਰੀ ਜਾਓ, ਕੋਈ
ਹਾਂ
ਰੱਸਿਆਂ ਦਾ ਕਰਦੀ ਥੋੜਾ ਜਿਹਾ।
ਆਹ ਦੇਖੋ ਜੀ, ਠੀਕ ਆ। ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਸਾਹੀਵਾਲ ਦਾ ਜਿਵੇਂ ਕ੍ਰੋਸ ਅੰਗ, ਠੀਕ ਆ ਜੀ। ਤੇ ਬਾਕੀ ਰਾਜੀ ਪੂਰੀ ਆ, ਵਜਨ ਪੂਰਾ। ਤੇ ਟਿੱਪ ਕੇ ਤੁਹਾਨੂੰ ਦੋਸਤੋ ਦਿਖਾਈ ਦਿੱਤੀ ਆ, ਚੌਂ ਥਣਾਂ ਦੀ ਟਿੱਪਣ ਇੱਕ ਨੰਬਰ ਆ, ਜਿੱਦਾਂ ਕੋਈ ਮਰਜ਼ੀ ਵੀਰ ਤਸੱਲੀ ਕਰ ਸਕਦਾ। ਤੇ ਗੁੰਦਾ ਆਉਂਦੀ ਆ, ਸ਼ਹਿਦ ਆਉਂਦਾ ਟਿੱਪਣ ਹਜੇ, ਠੀਕ ਆ ਜੀ। ਆ ਲਓ,
ਡਰਦੀ ਆ ਸੰਧੂ ਸਾਹਿਬ ਨਾ, ਘਰੋਂ ਨਹੀਂ ਬਾਹਰ ਕੱਢੀ ਗਏ ਨੇ।
ਹਾਂ ਬਿਲਕੁਲ ਜੀ।
ਹਾਂਜੀ, ਬਾਕੀ ਉਦਾਂ ਗੱਲ ਕੋਈ ਨਹੀਂ, ਠੰਡੀ ਧੀਰੀ ਬਹੁਤ ਜ਼ਿਆਦੀ ਆ, ਉਦਾਂ ਕੋਈ ਉਹੋ ਜਿਹੀ ਗੱਲ ਨਹੀਂ।
ਲਓ ਦੋਸਤੋ, ਬਾਕੀ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ ਸਾਰੇ ਬੰਨੇ ਪੂਰੀ ਹੈ। ਆਹ ਵੇਖੋ।
ਥੋੜ੍ਹਾ ਜਿਹਾ ਬਾਹਰ ਪਸ਼ੂ ਘੱਟ ਕੱਢਿਆ ਸੰਧੂ ਸਾਹਿਬ, ਡਰਦੀ ਥੋੜੀ।
ਬਿਲਕੁਲ ਜੀ ਬਿਲਕੁਲ। ਤੇ ਸੰਦੀਪ ਲੈ ਜੂ ਅਜੇ 8 7 5 7 ਦਿਨ।
8-7 ਦਿਨ ਲਏ ਨੇ ਸੰਧੂ ਸਾਹਿਬ, ਆਰਾਮ ਨਾਲ ਲਏ ਨੇ, ਸ਼ਾਇਦ ਆਉਣ ਦਾ।
ਲਓ ਦੋਸਤੋ, ਹਫਤਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਹੈ ਜੀ।
ਬਾਕੀ ਵੱਡੀ ਵੈੜ ਆ ਸੰਧੂ ਸਾਹਿਬ।
ਰਾਜੀ ਤੇ ਨਿੱਗਰ ਨੁੱਗਰ ਪੂਰੀ ਆ, ਵੱਡੀ ਹੈ, ਠੀਕ ਆ। ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆਪਾਂ ਕਰ ਸਕਦੇ ਹਾਂ। ਤੇ ਸੰਦੀਪ ਕੀ ਮੁੱਲ ਕਰਦੇ ਆ ਵੀਰ ਦਾ?
ਸੰਧੂ ਸਾਹਿਬ ਮੁੱਲ ਦਾ ਕਰਦੇ ਆ 72,000 ਰੁਪਈਆ, 65,000 ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਨਹੀਂ ਹੋਣਾ।
ਹਾਂ ਹਾਂ, 65,000।
ਹਾਂ, ਉਹ ਚੋਂ ਮਾਨਤਾਨ ਕਰ ਦਾਂਗੇ, 1000 ਰੁਪਈਆ ਛੋਟ ਛੱਪਾ ਕਰ ਦਾਂਗੇ ਜੀ, 64 ਦੀ ਦੇ ਦਾਂਗੇ ਜੀ।
ਠੀਕ ਹੈ ਜੀ। ਲਓ ਜੀ, ਲਓ ਦੋਸਤੋ, 65,000 ਲੈਣ ਦੇਣ ਤੇ 65,000 ਦੇ ਵਿੱਚੋਂ ਵੀ 1000 ਰੁਪਈਆ ਮਾਨਤਾਨ, 64,000 ਦੀ ਮਿਲ ਜੂਗੀ ਤੁਹਾਨੂੰ ਇਹ ਵੈੜ।
ਹਾਂਜੀ, ਬਾਕੀ ਠੰਡੀ ਧੀਰੀ ਸੀਲ ਸਲਾਹ। ਬਾਕੀ ਸੰਧੂ ਸਾਹਿਬ ਚੱਲਣੀਆਂ ਵੀ ਇਹੋ ਹੀ ਹੁਣ ਕਣੀ ਕ੍ਰੋਸ ਆ ਗਿਆ।
ਬਾਕੀ ਆ ਸਹੀ ਹੈ ਜੀ, ਠੀਕ ਆ। ਸੋ ਕੋਈ ਸ਼ੱਕ ਨਹੀਂ ਦੋਸਤੋ, ਇੱਥੇ ਆਣ ਕੇ ਕੋਈ ਵੀਰ ਵੇਖ ਲਿਆ ਜੇ, ਬਹੁਤ ਸੋਹਣੀ ਆ, ਚੰਗੀ ਰਾਜੀ ਕਰਮਾਂ ਵਾਲੀ, ਵਜਨ ਵੁਜਨ ਪੂਰਾ, ਪਸੰਦ ਆਊਗੀ, ਠੀਕ ਹੈ ਜੀ। 64,000 ਲੈਣ ਦੇਣ। ਇਸ ਤੋਂ ਬਾਅਦ ਅੱਗੇ ਸੰਦੀਪ ਜਿਹੜਾ ਆਹ ਨਾਗ ਆ ਗਿਆ ਆਪਣੇ ਕੋਲ, ਲੈ ਜੀ।
ਹਾਂਜੀ ਸੰਧੂ ਸਾਹਿਬ ਜੀ, ਨਾਗ ਜ਼ਿਆਦੇ ਅੱਜ ਆਪਣੇ ਕੋਲ ਸੰਧੂ ਸਾਹਿਬ ਗਰਮੀ ਵਾਲੀ ਆ।
ਲਓ ਦੋਸਤੋ, ਅੱਗੇ ਸੀਜ਼ਨ ਨੂੰ ਵੇਖਦੇ ਹੋਏ ਇਹੋ ਜਿਹੇ ਪਸ਼ੂ ਖਰੀਦੇ ਜਾਣੇ ਆ। ਬਾਕੀ ਕਰੌਸ ਅੰਗ ਦੇ ਵਿੱਚ ਆ, ਇਹ ਵੀ ਕਰਮਾਂ ਵਾਲੀ ਕਰੌਸ ਅੰਗ ਦੇ ਵਿੱਚ ਆ। ਤੇ ਸੂਆ ਇਹ ਕਿੰਨਵਾਂ ਹੋਊਗੀ ਜੀ?
ਦੂਜਾ ਸੂਆ ਸੰਧੂ ਸਾਹਿਬ ਸੂਣਾ ਨੇ, ਅਜੇ ਇਹਨੇ ਵੀ 8 ਤੋਂ 10 ਦਿਨ ਲਏ ਨੇ ਆ।
ਅੱਛਾ ਜੀ। ਲਓ ਜੀ, 8-10 ਕੁ ਦਿਨਾਂ ਦਾ ਜੇ ਸਮਾਂ ਪਿਆ ਸੂਣ ਚ।
ਹਾਂਜੀ,
ਬਾਕੀ ਕਰਮਾਂ ਵਾਲੀ ਦਾ ਥਣ ਭਾਂਡਾ ਇਹਦਾ ਵੀ ਬਹੁਤ ਖੂਬਸੂਰਤ ਆ, ਤੁਹਾਨੂੰ ਇੱਕ ਵਾਰੀ ਥੋੜਾ ਨੇੜਿਓਂ ਦਿਖਾ ਦਈਏ।
ਸੁਥਰੀ ਆ ਜਿੰਨੀ ਹੈਗੀ ਹੈ ਜੀ।
ਆਹ ਲਓ, ਠੀਕ ਹੈ ਜੀ। ਸੋ ਥਣ ਲੇਵਾ ਇੱਕ ਵਾਰੀ ਜ਼ਰੂਰ ਦੋਸਤੋ ਧਿਆਨ ਨਾਲ ਦੇਖ ਲਿਆ ਕਰੋ ਨੇੜੇ ਤੋਂ। ਬਾਕੀ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਮੁੱਠੀ ਥਣ, ਹੱਥੀ ਚਵਾਈ ਵਾਲਾ ਥਣ, ਵਿਰਲਾ ਵੁਰਲਾ ਕੋਈ ਚੱਪੇ ਚੱਪੇ ਦੇ ਥਣ। ਤੇ 8-7 ਕੁ ਦਿਨ ਸਮਾਂ ਇਹਦਾ ਵੀ ਤੁਸੀਂ ਇੰਨਾ ਕੁ ਮੰਨ ਕੇ ਲੈ ਕੇ ਜਾ ਸਕਦੇ ਜੇ ਵੀ 8-10 ਕੁ ਦਿਨ, 7 ਕੁ ਦਿਨ ਇਹ ਵੀ ਸਮਾਂ ਲੈ ਜੂਗੀ, ਠੀਕ ਹੈ ਜੀ। ਸੂਆ ਦੂਜਾ ਤੇ ਸਟੇਟ ਪਤਾ, ਬਾਕੀ ਰੰਗ ਢੰਗ ਡਿਜ਼ਾਈਨ ਡਿਜ਼ੂਨ ਪੂਰਾ ਵੇਖੋ।
ਇਹ ਵੀ ਕ੍ਰੋਸ ਅੰਗ ਦੀ ਆ ਜਾਂਦੀ ਹੈ ਜੀ।
ਹਾਂਜੀ ਹਾਂਜੀ।
ਫਲੀ ਜੁੜੀ ਇਹ ਵੀ ਚੰਗੀ ਹੈ ਸੰਧੂ ਸਾਹਿਬ ਬਾਕੀ।
ਆ ਨਿੱਗਰ ਆ ਸੰਦੀਪ ਸਿੰਘ।
ਹਾਂਜੀ ਹਾਂਜੀ,
ਹਾਂ ਲਓ ਦੋਸਤੋ, ਜਿਹੜੀ ਦਾ ਵਜਨ ਲੋਡ ਦੇ ਵਿੱਚ ਹੋਈ ਉਹ ਉਸੇ ਤਰ੍ਹਾਂ ਹੀ ਦੱਸੀ ਜਾਊਗੀ, ਠੀਕ ਹੈ ਜੀ, ਕਿਉਂਕਿ ਬਾਅਦ ਵਿੱਚ ਕੋਈ ਦੂਰੋਂ ਨੇੜੇ ਉੱਥੇ ਆ ਜਾਏ ਤੇ ਕੋਈ ਚੀਜ਼ ਵੱਡੀ ਕਰਕੇ ਨਾ ਦਿਖਾਈ ਜਾਵੇ। ਵੀ ਹਾਈਟ ਵੀ ਇਹਦੀ ਚੰਗੀ ਆ, ਹਾਈਟ ਮੀਡੀਅਮ ਤੋਂ ਉੱਚੀ ਹਾਈਟ ਆ, ਠੀਕ ਆ ਜੀ। ਮੀਡੀਅਮ ਤੋਂ ਉੱਚੀ ਹਾਈਟ ਆ ਵੀ ਜਿਵੇਂ ਰਾਜੀ ਆ ਵਜਨ ਵੁਜਨ ਕਰਕੇ ਸੋਹਣੀ ਵੈੜ ਦਿੱਖ ਦੁੱਖ ਜਿਹੜੀ ਆ ਵੱਡੀਆਂ ਵੈੜਾਂ ਵਰਗੀ ਲੱਗਦੀ ਇਸ ਵੈੜ ਦੀ ਵੀ।
ਹਫਤਾ ਲੈ ਜਾਓ ਇਹ ਵੀ ਆਰਾਮ ਨਾਲ ਸੰਧੂ ਸਾਹਿਬ ਜੀ।
ਆ ਬਿਲਕੁਲ।
ਲੈ ਵੀ ਸੰਦੀਪ ਵੀਰ, ਇਹਦਾ ਕੀ ਫਿਰ ਮੁੱਲ ਹੈ?
ਸੰਧੂ ਸਾਹਿਬ ਸੂਈ ਸਵਾਈ ਵੱਛੀ ਹੈਗੀ ਆ 55,000 ਦੀ।
ਹਾਂ
ਆਪਾਂ ਭਾਣਾ ਲਈ ਆ, ਬਿਲਕੁਲ ਭਾਣਾ ਹੀ ਦੇ ਦੇਣੀ ਆ। ਮੁੱਲ ਕਰਦੇ ਇਹਦਾ 50,000 ਰੁਪਈਆ, 46,000 ਦੀ ਹਾਣਾ ਸੰਧੂ ਸਾਹਿਬ ਦੇ ਲੈ ਆ, 46,000 ਦਾ ਦੇ ਲੈ ਆ।
ਹਾਂਜੀ ਹਾਂਜੀ, 46,000 ਦੀ। ਠੀਕ ਹੈ ਜੀ।
ਬਾਕੀ ਪਲੀ ਜੁੜੀ ਚੰਗੀ ਆ, ਬਾਹਰੋਂ ਨਹੀਂ ਜੇ ਮਿਲਣੀ ਸੰਧੂ ਸਾਹਿਬ ਇਹਦੇ ਨਾਲ ਦੀ 46।
ਲਓ ਦੋਸਤੋ, 46,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ ਅੱਜ। ਬਾਕੀ ਥਣ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਤੁਹਾਨੂੰ ਥੋੜਾ ਹੋਰ ਦਿਖਾ ਦਿੰਦੇ ਆਪਾਂ ਉਲਟ ਬਹਿਣੀ ਵਾਲੇ ਪਾਸਿਓਂ। ਇੱਕੋ ਜਿਹਾ ਥਾਣਾ, ਚੌਂ ਥਾਣਾ ਦੀ ਦੋਸਤੋ ਸਪੇਸ ਸਾਈਜ਼ ਇੱਕੋ ਜਿਹਾ ਹੈਗਾ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ। ਬਾਕੀ ਤਸੱਲੀ ਤੁਸੀਂ ਵੀ ਕਰ ਸਕਦੇ ਜੇ ਘਰ ਆਣ ਕੇ। 46,000 ਦੀ।
ਇਹਦੇ ਵੀ ਸੰਧੂ ਸਾਹਿਬ ਬਿਲਕੁਲ ਗੂੰਦ ਹੀ ਆਉਂਦੇ ਆ।
ਹਾਂ
ਬਾਕੀ ਆ ਢਿੱਲ ਢੁੱਲੇ ਨੇ ਸਾਰੀ ਕੱਢਣੀ ਆ ਜੀ, ਖੁੱਲੇ ਲੇਵੇ ਦੀ ਆ ਵੱਛੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਜੀ, ਠੀਕ ਆ ਜੀ। ਟਿੱਪਣ ਦੋਸਤੋ ਇਹਦੀ ਵੀ ਗੂੰਦ ਹੀ ਆਉਂਦੀ ਆ ਥਣਾਂ ਦੇ ਵਿੱਚ।
ਇੱਕ ਨੰਬਰ ਸੰਧੂ ਸਾਹਿਬ ਤੇ
ਠੀਕ ਆ ਜੀ। ਤੇ ਕਰਮ ਵਾਲੀ ਦਿਨ ਜਿੰਨੇ ਲੈ ਜਾਓ ਉਹਨੇ ਚੰਗੇ। ਅੱਛਾ, ਤੇ ਸੰਦੀਪ ਅੱਗੇ ਆ ਗਈ ਤੀਜੇ ਨੰਬਰ ਤੇ ਆਪਣੇ ਕੋਲ ਆ ਵੈੜ
ਇਹ ਵੈੜ ਆ ਗਈ ਸੰਧੂ ਸਾਹਿਬ, ਇਹਨੇ ਪਹਿਲਾਂ ਨਹੀਂ ਸੂਣਾ ਵਾ।
ਪਹਿਲਣ।
ਹਾਂਜੀ, ਚੰਗੀ ਪਲੀ ਜੁੜੀ ਆ, ਬਾਕੀ ਠੰਡੀ ਧੀਰੀ ਵੀ ਚੰਗੀ, ਸੀਲ ਲੱਗ ਗਿਆ,
ਲੈ ਜੀ। ਲਓ ਦੋਸਤੋ, ਪਹਿਲਣ ਵੈੜ ਆ। ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੇ, ਠੀਕ ਆ ਜੀ। ਤੇ ਜੰਮੀ ਪਲੀ ਇਹ ਵੀ ਕਰਮ ਵਾਲੀ ਪੂਰੀ ਆ, ਸੰਭੀ ਸੁੰਭੀ ਪੂਰੀ ਆ, ਠੀਕ ਆ ਜੀ।
ਸੁਥਰੀ ਬੜੀ ਆ, ਫੇਸ ਕੁਆਲਿਟੀ ਬਹੁਤ ਜ਼ਿਆਦਾ ਨਿੱਕੀ ਜਿਹੀ ਲੱਗੀ ਵੇਖੋ,
ਹਾਂ ਲੈ ਜੀ, ਠੀਕ ਆ ਜੀ। ਛੋਟਾ ਜਿਹਾ ਫੇਸ ਆ, ਨਿੱਕੇ ਜਿਹੇ ਕੰਨ, ਠੀਕ ਹੈ ਜੀ। ਰੰਗ ਬਿਲਕੁਲ ਬਲੈਕ ਤੇ ਬਰਾਊਨ ਦਾ ਕੰਬੀਨੇਸ਼ਨ ਜਿਹਾ, ਠੀਕ ਆ ਜੀ। ਤੇ ਵੱਛੀ ਪਹਿਲਾ ਸੂਆ ਸੂਣੀ ਆ, ਬਾਕੀ ਨਵੀਂ ਆ, ਅੱਗੇ ਕੋਈ ਵੀਰ ਲੈ ਕੇ ਜਾਊਗਾ ਦੋਸਤੋ, ਕੋਈ 2-4 ਸੂਏ ਪੀਊਗਾ।
ਪਲੀ ਜੁੜੀ ਇਹ ਵੀ ਬੜੀ ਸੰਧੂ ਸਾਹਿਬ, ਇਹਨੇ ਵੀ ਹਫਤਾ ਲਾਏ ਨਾ ਜੇ ਨਾਮ ਨਾਲ
ਠੀਕ ਹੈ ਜੀ। ਆਹ ਦੇਖੋ ਜੀ ਥਣ ਥੁਣ ਬਹੁਤ ਵਧੀਆ, ਹੱਥੀ ਚਵਾਈ ਦਾ ਥਣ ਨਿਕਲ ਕੇ ਸਾਹਮਣੇ ਆਊਗਾ। ਵੈਸੇ ਹੁਣ ਵੀ ਹੱਥੀ ਚਵਾਈ ਦਾ ਤੁਸੀਂ ਮੰਨ ਕੇ ਖਰੀਦ ਸਕਦੇ ਜੀ। ਸੋਹਣਾ ਮੁੱਠੀ ਥਣ, ਨੋਕ ਵਾਲਾ। ਬਾਕੀ ਢਿੱਲ ਕਾਫੀ ਸੋਹਣੀ ਆ, ਪਿੱਛੇ ਵੱਟ ਵੁੱਟ ਤੁਸੀਂ ਦੇਖ ਰਹੇ ਜੇ, ਲੜਾਂ ਲੁੜਾਂ ਕਾਫੀ ਜ਼ਿਆਦੀਆਂ ਨੇ।
ਬੰਦ ਗਿਆ ਜੀ।
ਆ ਜੀ ਮੁੱਲ ਲੈ ਆਓ ਸੰਦੀਪ, ਲੈ ਆਓ ਵੀਰ। ਲਓ ਦੋਸਤੋ, ਪਹਿਲਣ ਵੱਛੀ ਆ, ਠੀਕ ਆ ਜੀ। ਤੇ ਚੰਗੀ ਆ ਵੈੜ, ਪਸੰਦ ਆਊਗੀ। ਹੈ ਵੀ ਬਿਲਕੁਲ ਰਾਜੀ ਆ, ਵਜਨ ਵੁਜਨ ਵਾਲੀ ਆ, ਕੋਈ ਇਹ ਨਹੀਂ ਹੈਗੀ ਲਸੇਰੀ ਜੀ ਆ। ਜਿੰਨੇ ਵੀ ਆ ਵੇਖੋ ਹਰ ਪਾਸਿਓਂ ਗੋਲ ਆ ਕਰਮਾਂ ਵਾਲੀ। ਪਿੱਠ ਪੁੜੇ ਵਾਲੀ ਸਾਈਡ ਤੋਂ ਵੀ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਦਿਖਾ ਦਈਏ। ਤੇ ਸਾਂਭੀ ਚੰਗੀ ਆ, ਠੀਕ ਆ। ਅੱਛਾ ਵੀਰ ਸੰਦੀਪ, ਫਿਰ ਇਹਦਾ ਲੈਣ ਦੇਣ ਕੀ ਰਹੂਗਾ ਭਰਾ?
ਸੰਧੂ ਸਾਹਿਬ ਵੱਛੀ ਤੇ ਹੈਗੀ ਆ 55,000 ਦੀ ਇਹ ਵੀ, ਪਰ ਆਪਾਂ ਬਿਲਕੁਲ ਭਾਣਾ ਲਈ ਭਾਣਾ ਹੀ ਦੇ ਦੇਣੀ ਆ।
ਹਾਂ ਹਾਂ
ਮੁੱਲ ਕਰਦੇ ਸੰਧੂ ਸਾਹਿਬ ਇਹਦਾ 50,000 ਰੁਪਈਆ, 46,000 ਦੀ ਦੇ ਦਾਂਗੇ, ਉਹ 'ਚੋਂ 1000 ਰੁਪਈਆ ਛੋਟ ਕਰ ਦਾਂਗੇ, 45,000 ਦੀ ਜਾਣ ਦੇ ਵੀ।
ਹਾਂਜੀ, 45 ਦੀ।
ਹਾਂਜੀ, 45 ਦੀ ਵੱਛੀ ਦੇ ਦਾਂਗੇ।
ਲਓ ਵੀ ਦੋਸਤੋ, ਇਹ ਵੀ 45,000 ਦੀ ਹੋ ਜਾਊਗੀ, ਹਾਂ ਨਾ ਜਿਹੜੀ, ਠੀਕ ਆ ਜੀ।
400 ਪੀਣ ਵਾਲੀ ਆ ਸੰਧੂ ਸਾਹਿਬ, ਬਾਕੀ
ਹਾਂ ਲਓ ਜੀ, ਬਾਕੀ ਕਿਸੇ ਪਾਸਿਓਂ ਕੋਈ ਖੁੰਝੀ ਨਹੀਂ ਕਰਮ ਵਾਲੀ, ਸਾਰੇ ਪਾਸਿਓਂ ਪ੍ਰੋਪਰ ਪੂਰੀ ਆ ਤੇ ਕੋਈ ਛੱਡ ਕੇ ਨਹੀਂ ਜਾਂਦਾ ਵੀਰ। ਜਿਹੜੇ ਵੀਰ ਨੇ ਇੰਨੇ ਕੁ ਪੈਸੇ ਖਰਚ ਕਰਨੇ ਆ, ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਨਵਾਂ ਸੌਦਾ ਬਿਲਕੁਲ, ਠੀਕ ਹੈ ਜੀ।
ਥੱਲੇ ਦੀ ਵੀ ਸਾਫ਼ ਬਿਲਕੁਲ ਆ, ਹਾਂ ਚੱਡੇ ਤੇ ਸੰਧੂ ਸਾਹਿਬ ਬਿਲਕੁਲ ਸਾਫ਼ ਆ।
ਹਾਂ ਆ ਲਓ, ਠੀਕ ਆ ਜੀ। ਸੋ ਕਾਫੀ ਸੋਹਣਾ ਲੇਵਾ ਚੌਰਸ। ਅੱਛਾ ਵੀਰ ਸੰਦੀਪ, ਅੱਗੇ ਚੌਥੇ ਨੰਬਰ ਤੇ ਆਪਣੇ ਕੋਲ ਜਿਹੜੀ ਹੈਗੀ।
ਚੌਥੇ ਨੰਬਰ ਦਾ ਸੰਧੂ ਸਾਹਿਬ ਇਹ ਵੈੜ ਆ ਗਈ, ਇਹਨੂੰ ਵੀ 5 ਤੋਂ 7 ਦਿਨ ਲਏ ਨੇ ਅਜੇ, ਇਹਦੇ ਵੀ ਗੂੰਦੀ ਆਉਂਦੀ ਆ, ਚੰਗੀ ਆ ਬੱਚੀ, ਵਧੀਆ ਵੀ।
ਹਾਂ, ਲਓ ਜੀ, ਇਹ ਸੂਆ ਕਿੰਨਵਾਂ ਦੂਜਾ?
ਇਹ ਵੀ ਦੂਜਾ ਸੂਆ ਸੂਣੀ ਆ, ਬਾਕੀ ਠੰਡੀ ਧੀਰੀ ਬੜੀ ਆ ਵੀ। ਆਹ ਵੇਖੋ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਲਓ ਦੋਸਤੋ, ਵੇਲ ਵੂਲ ਦੀ ਇਹ ਵੀ ਸਪੈਸ਼ਲ ਆ, ਠੀਕ ਆ। ਵੇਲ ਵੂਲ ਦੀ ਸਪੈਸ਼ਲ, ਕੱਦ ਵੀ ਸੋਹਣਾ ਵੈੜ ਦਾ, ਇੱਕ ਰੰਗ ਇਹ ਵੀ ਕਾਲੀ ਆ। ਦੂਜਾ ਸੂਆ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਸਕਦੇ, ਠੀਕ ਆ ਜੀ।
ਵੇਖੋ ਜੀ, ਠੰਡੀ ਧੀਰੀ, ਹੱਥੀ ਚਵਾਈ ਵਾਲਾ ਥਣ ਸੰਧੂ ਸਾਹਿਬ।
ਆਹ ਲਓ ਜੀ, ਤਾਂ ਦਿਨ ਵੀ 6-7।
ਲਏ ਨੇ ਸੰਧੂ ਸਾਹਿਬ ਇਹਨੇ।
ਲਓ ਜੀ, ਠੀਕ ਆ ਜੀ।
ਅਜੇ ਕੱਲ ਦਾ ਮਾਲ ਆਇਆ, ਥੋੜਾ ਜਿਹਾ ਹੇਰਵਾ ਜਿਹਾ ਕਰ ਗਈ ਵੱਛੀ। ਹਾਂਜੀ,
ਲਓ ਵੀ, ਬਾਕੀ ਦੋਸਤੋ ਚੰਗੀ ਆ ਵੈੜ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਉੱਚੀ ਆਪਾਂ ਮੰਨ ਕੇ ਚੱਲ ਸਕਦੇ ਹਾਂ ਵੀ ਮੀਡੀਅਮ ਵੀ ਤੁਸੀਂ ਮੰਨ ਲਓਗੇ ਤੇ ਕੋਈ ਇਤਰਾਜ਼ ਵਾਲੀ ਗੱਲ ਨਹੀਂ। ਬਾਕੀ ਢਿੱਲ ਪੂਰੀ ਆ, ਢਿੱਲਾਂ ਹੈਗੀਆਂ ਨੇ, 5-7 ਦਿਨ ਹਜੇ ਸਮਾਂ ਕੱਢਦੀ ਆ।
ਨਿੱਗਰ ਲੇਵਾ ਬਾਕੀ ਸੰਧੂ ਸਾਹਿਬ ਬਿਲਕੁਲ।
ਹਾਂ, ਸੋ ਲੇਵੇ ਦਾ ਖਾਲ ਬਖੂਲ ਤੁਹਾਨੂੰ ਵਿਖਾਉਣੇ ਥੋੜਾ ਜਿਹਾ ਹੋਰ, ਜਿੰਨਾ ਕੁ ਗਾਂਹ ਨੂੰ ਓਨਾ ਕੁ ਪਛਾਣ ਬਣਾ ਕੇ ਤਿਆਰ ਕਰੀ ਜਾਂਦੀ ਕਰਮਾਂ ਵਾਲੀ। ਤੇ ਹੈ ਇਹ ਵੀ ਨਵੀਂ ਆ, ਠੀਕ ਹੈ ਜੀ। ਦੂਜਾ ਸੂਆ ਸੂਣਾ ਇਸ ਵੈੜ ਨੇ।
ਆ ਫੋਟਾਂ ਹੀ ਨਿਕਲੀ ਅੱਜ ਬਾਹਰ।
ਮਾੜੀਆਂ ਜਿਹੀਆਂ ਫੋਟਾਂ ਹੈਗੀਆਂ, ਸਿੰਗ ਥੋੜੇ ਮਾੜੇ ਮਾੜੇ ਦਰਮਿਆਨੇ ਵੇਖੋ ਕਿ ਇੰਚ ਇੰਚ ਕੁ ਮਾੜੀਆਂ ਫੋਟਾਂ ਪੂੰਗਰੀਆਂ, ਠੀਕ ਹੈ ਜੀ। ਤੇ ਆਹ ਵੇਖੋ, ਸੋ ਚਾਰੇ ਥਣ ਸਪੇਸ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਤਾਂ ਤਿੱਪਣ ਦਾ ਵੀਰ ਇਹਦਾ ਵੀ ਸ਼ਾਇਦ ਹੀ ਆਉਂਦਾ।
ਓਕੇ ਓਕੇ ਸੰਧੂ ਸਾਹਿਬ, ਚਵਾਂ ਥਣਾਂ ਦੀ ਫੁੱਲ ਗਰੰਟੀ ਸ਼ਾਇਦ ਹੁੰਦਾ ਜੀ ਇਹਦੀ ਵੀ।
ਠੀਕ ਹੈ ਜੀ, ਠੀਕ ਹੈ। ਲੈ ਵੀ ਵੀਰ ਸੰਦੀਪ ਤੋਰ ਲਾ। ਬਿਲਕੁਲ ਸਾਫ ਸੁਥਰੇ ਪਸ਼ੂ ਆ ਦੋਸਤੋ, ਸਾਫ ਸੁਥਰਾ ਸੌਦਾ। ਆਓ ਆਪਣਾ ਤਿੱਪ ਕੇ ਵੇਖੋ, ਤਸੱਲੀ ਕਰੋ, ਕਿਉਂਕਿ ਪੈਸੇ ਖਰਚ ਕਰਨੇ ਆ, ਕੋਈ ਧੁੜਕੂ ਨਾ ਰੱਖਿਆ ਕਰੋ ਮੇਰਾ ਵੀਰ, ਆਪਦੀ ਤਸੱਲੀ ਕਰਿਆ ਕਰੋ।
ਸੰਧੂ ਸਾਹਿਬ ਜਿਹਨੇ ਵੀ ਆਉਣਾ ਆਪਦੀ ਪੂਰੀ ਤਸੱਲੀ ਕਰਕੇ, ਆਪਾਂ ਤਸੱਲੀ ਕਰਕੇ ਲਿਆਉਣੇ ਨਾ, ਆਪਾਂ ਨੇ ਵੀ ਆਪਣੇ ਘਰ ਆ ਕੇ ਅਗਲਾ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ ਪਸ਼ੂ ਜਿਹੜੇ ਵੀ ਖੜਨਾ ਜੀ।
ਅੱਗੋਂ ਆਪਦੀ ਤਸੱਲੀ ਕਰਕੇ ਲਿਆਂਦੇ ਆ ਪਸ਼ੂ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਜਿੰਨੀ ਵੈੜ ਹੈਗੀ ਇਹ ਵੀ ਸਾਫ ਸੁਥਰੀ ਹੈ,
ਲਓ ਵੀ ਭਰਾਵੋ, ਥਣ ਭਾਂਡਾ ਤੁਹਾਨੂੰ ਤਸੱਲੀ ਨਾਲ ਦਿਖਾਤਾ, ਕੱਦ ਵੀ ਮੈਂਸ਼ਨ ਕਰਤਾ ਵੀ ਨਾਰਮਲ ਮੀਡੀਅਮ ਹਾਈਟ ਆ, ਮੀਡੀਅਮ ਹਾਈਟ ਮੀਡੀਅਮ ਆ, ਵੇਲ ਵੂਲ ਦੀ ਸਪੈਸ਼ਲ ਆ, ਲੰਬਾਈ ਪੂਰੀ ਆ, ਠੀਕ ਆ, ਲੰਮੀ ਲੰਮੀ ਪੂਰੀ ਆ ਤੇ ਕੱਦ ਵੀ ਸੋਹਣਾ ਉੱਚਾ ਵਧੀਆ ਲੱਗਦਾ।
ਲੰਮੀ ਲੰਮੀ ਬੜੀ ਵੱਛੀ।
ਵੈਸੇ ਮੀਡੀਅਮ ਤੋਂ ਉੱਚੀ ਆ ਕੋਈ 2% ਤਾਂ ਨੂੰ ਚੱਲਦੀ ਹੈ, ਠਾਹ ਨੂੰ ਨਹੀਂ ਹੈਗੀ। ਅੱਛਾ ਤੇ ਵੀਰ ਸੰਦੀਪ ਇਹਦੀ ਫਿਰ ਮੰਗ?
ਸੰਧੂ ਸਾਹਿਬ ਸੂਈ ਵੱਛੀ ਦੇ ਵੀ 55,000 ਦੀ ਆ, 50,000 ਡਿਮਾਂਡ ਕਰਦੇ, 47,000 ਦੀ ਦੇ ਦਾਂਗੇ ਵੀ।
ਹਾਂਜੀ, 47 ਦੀ।
47,000 ਦਾ ਦੇ ਲਿਆ ਜੀ ਇਹ ਵੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਵੀ 47,000 ਦੀ ਮਿਲ ਜੂਗੀ ਤੁਹਾਨੂੰ। ਡਿਮਾਂਡ ਚਾਹੇ 50,000 ਆ ਕੁਛ ਵੀ, ਪਰ 47,000 ਲੈਣ ਦੇਣ, ਯੈਸ ਨੋ, ਠੀਕ ਹੈ ਜੀ। ਆ ਲਓ, ਸੋ ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ, ਠੀਕ ਆ ਜੀ। ਵਹਿੜਾਂ ਦੋਸਤੋ ਜਿੰਨੀਆਂ ਵੀ ਆ, ਠੀਕ ਆ ਜੀ, ਸਾਰੀਆਂ ਥਣ ਭਾਂਡੇ ਦੀਆਂ ਸਾਫ ਸੁਥਰੀਆਂ ਨੇ, ਕਰਮਾਂ ਵਾਲੀਆਂ, ਥਣ ਵੀ ਪੂਰੇ ਹੱਥੀ ਚਵਾਈ ਵਾਲੇ ਆ ਸਾਰੀਆਂ ਵਹਿੜਾਂ ਦੇ, ਠੀਕ ਆ। ਤੇ ਵੀਰ ਜਾਇਜ਼ ਜਾਇਜ਼।
ਭਾਅ ਵੀ ਜਾਇਜ਼ ਆ ਬਾਕੀ ਸੰਧੂ ਸਾਹਿਬ ਦਾ ਵੀ।
ਲੈ ਵੀ ਸੰਦੀਪ, ਅੱਗੇ ਵੀਰ ਆਪਣੇ ਕੋਲ ਜਿਹੜੀ ਸੂਈ ਆ ਗਈ ਹੈ।
ਸੰਧੂ ਸਾਹਿਬ 10 ਤੋਂ 12 ਦਿਨ ਦੀ ਸੂਈ ਆ, ਕੱਲ ਹੀ ਲਈ ਆ ਵੱਛੀ ਵੀ ਆਪਾਂ, 12 ਤੋਂ 13 ਕਿਲੋ ਤੱਕ ਦੁੱਧ ਵੀ ਇਹਦੇ ਥੱਲੇ ਤਿਆਰ ਹੋਊਗਾ।
ਹਾਂਜੀ, ਠੀਕ ਹੈ ਜੀ। ਲੈ ਵੀ
ਤੇ ਸੰਧੂ ਸਾਹਿਬ ਅਗਲੇ ਥਾਂ ਦੀ ਇਹਦੀ ਤਿਲ ਜੇ ਉਲਟ ਬਹਿਣੀ ਤੇ ਆਉਂਦਾ ਹੈਗਾ ਵਾ, ਆਪਾਂ ਪਤਾ ਕਿ ਤਿੱਲਾਂ ਹੀ ਦੇਣੀ ਆ, ਅਗਲੇ ਦੇ ਕਰਮਾਂ ਨੂੰ ਚੱਲ ਪਏ, ਉਹ ਗੱਲ ਵੱਖਰੀ ਆ।
ਉਲਟ ਪੈਣੀ ਵਾਲੇ ਦੀ
ਵੇਖੋ ਆਉਂਦਾ ਦੁੱਧ ਹੀ ਆ, ਵਿੱਚ ਛਿੱਡੀ ਵੀ ਆਉਂਦੀ ਆ, ਵੇਖੋ ਪੂਰੀ ਦੁੱਧ ਵੀ ਆਉਂਦਾ ਆ, ਵੇਖੋ ਹਾਂ ਵਰਦਾ ਪੂਰਾ, ਆਪਾਂ ਤਿਲ ਕਰਕੇ ਦੇਣੀ ਆ, ਚੱਲਦਾ ਪੂਰਾ ਵੇਖੋ ਪੂਰਾ ਵਰਦਾ ਥਣ।
ਆ ਵੈਸੇ ਆ ਆਉਂਦਾ ਹੈਗਾ। ਹਾਂ, ਆ ਵੈਸੇ ਆਉਂਦਾ ਹੈ ਨਾ ਇੰਨਾ, ਪਰ ਤਿਲ ਮੰਨ ਕੇ ਦੇਣੀ ਆਪਾਂ। ਲਓ ਦੋਸਤੋ, ਤਿਲ ਕਰਕੇ, ਠੀਕ ਹੈ, ਚੱਲਦਾ ਪੂਰਾ ਥਣ ਵੈਸੇ ਜਿਹੜਾ ਉਲਟ ਬਹਿਣੀ ਲੱਗਲਾ ਚੱਲਦਾ ਬਿਲਕੁਲ, ਤੁਸੀਂ ਨਜ਼ਰ ਮਾਰ ਰਹੇ ਦੋਸਤੋ, ਚੱਲਦਾ ਪੂਰਾ, ਠੀਕ ਆ।
ਤੇ ਬਾਕੀ ਤਿੰਨ ਥਣ ਬਾਹਰ ਦੇ ਤਿਲ ਸਮਝ ਕੇ ਵੀਰਾਂ ਦਾ ਵੀ ਆਪਾਂ ਦੇਣੀ ਆ।
ਆਪਾਂ ਸੰਧੂ ਸਾਹਿਬ ਤਿੱਲਾਂ ਹੀ ਲਈ ਆ, ਤਿੱਲਾਂ ਹੀ, ਤਿੰਨਾਂ ਥਾਂ ਹੀ ਦੇਣੀ ਆ।
ਠੀਕ ਹੈ ਜੀ।
ਅਗਲੇ ਦੇ ਕਰਮਾਂ ਨੂੰ ਭਾਵੇਂ ਚੌਥਾ ਵੀ ਚੱਲ ਪਏ ਤੇ ਵੱਛੀ ਭਾਵੇਂ 85,000 ਦੀ ਹੈਗੀ ਤੇ।
ਹਾਂ, ਬੇਸ਼ੱਕ ਦੋਸਤੋ ਕੋਈ ਪਾਈਆ ਖੰਡ ਵਰਦਾ ਵੀ ਹੈਗਾ, ਪਰ ਕੋਈ ਵੀਰਾਂ ਦਾ ਤਿਲ ਮੰਨ ਕੇ ਤੁਸੀਂ ਸੌਦਾ ਕਰ ਲਿਓ ਕਿ ਤਿਲ ਕਰਕੇ ਤੁਹਾਨੂੰ ਦੇਣੀ ਆ, ਠੀਕ ਆ।
ਹਾਂਜੀ, ਵਰਦਾ ਵਰਦਾ। ਬਾਕੀ ਸੰਧੂ ਸਾਹਿਬ ਦੂਜੇ ਥਣਾਂ ਦਾ ਵੇਖੋ ਭਰਾ।
ਬਾਕੀ ਚੌਂ ਥਣਾਂ ਦਾ, ਤਿੰਨਾਂ ਥਣਾਂ ਦਾ ਤੁਸੀਂ ਆ ਵੇਖ ਸਕਦੇ ਜੀ, ਠੀਕ ਆ। ਆ ਲੈ। ਅੱਛਾ ਵੀਰ ਸੰਦੀਪ, ਨਾਲ ਦੀ ਨਾਲ ਦੱਸ ਦਈਏ ਸੂਈ ਨੂੰ ਅੱਜ ਕਿੰਨੇ ਕੁ ਦਿਨ ਹੋਏ ਆ?
ਸੰਧੂ ਸਾਹਿਬ ਇਹਨੂੰ 10 ਤੋਂ 12 ਦਿਨ ਹੋਏ ਹੋਣਗੇ ਸੂਈ ਨੂੰ।
ਲਓ ਜੀ, 10-12 ਦਿਨਾਂ ਦੀ ਦੋਸਤੋ ਸੂਈ ਆ। ਆਹ ਉਲਟ ਪੈਣੀ ਵਾਲਾ ਮਗਰਲਾ ਥਣ ਤੁਸੀਂ ਵੇਖ ਸਕਦੇ ਜੀ, ਠੀਕ ਆ। ਠੀਕ ਆ।
ਆ ਜਿਹੜਾ ਆਪਾਂ ਉਹ ਆਨੇ ਆ ਵੀ
ਆਹ ਜਿਹੜਾ ਤੁਹਾਨੂੰ ਦਿਖਾਇਆ ਸੀ ਇਸ ਥਣੋਂ ਜਿਹੜੀ ਤਿਲ ਤੁਸੀਂ ਸਮਝ ਕੇ, ਠੀਕ ਆ ਜੀ, ਤਿਲ ਕਰਕੇ ਲੈ ਲਿਓ। ਬਾਕੀ ਤਿੰਨੇ ਥਣ ਵਰਦੇ ਆ, ਇਹ ਜ਼ਰੂਰੀ ਦੱਸਣਾ ਫਰਜ਼ ਬਣਦਾ ਕਿਉਂਕਿ ਬਾਅਦ ਵਿੱਚ ਕਈ ਵੀਰ ਸਕਿਪ ਕਰਕੇ ਵੀਡੀਓ ਦੇਖਦੇ ਆ।
ਸੰਧੂ ਸਾਹਿਬ ਆਪਾਂ ਤਿੰਨਾਂ ਥਣਾਂ ਹੀ ਦੇਣੀ ਆ, ਭਾਵੇਂ ਚੱਲਦਾ ਚੌਥਾ ਹੋਵੇਗਾ ਉਹ ਚੋਂ ਪਾਈਆ ਖੰਡ ਨਿਕਲੇ, ਪਰ ਆਪਾਂ ਤਿੰਨਾਂ 'ਚ ਲਈ ਤਿੰਨਾਂ 'ਚ ਹੀ ਦੇਣੀ ਹੈ ਜੀ।
ਠੀਕ ਹੈ ਭਰਾ, ਤੇ ਸੂਈ ਨੂੰ ਅੱਜ ਕਿੰਨੇ ਕੁ ਦਿਨ ਹੋ ਗਏ?
ਸੰਧੂ ਸਾਹਿਬ ਇਹਨੂੰ 10 ਤੋਂ 12 ਦਿਨ ਹੋਣਗੇ ਸੂਈ ਨੂੰ ਵੀ।
ਸੂਆ ਮੰਨਦੇ ਤੀਜਾ ਹੋਊਗੀ ਕਿ?
ਨਹੀਂ ਸੰਧੂ ਸਾਹਿਬ ਦੂਜਾ ਸੂਆ ਹੀ ਕਰਕੇ ਲਈ ਆ, ਭਾਵੇਂ ਕੋਈ ਤੀਜਾ ਵੀ ਮੰਨ ਲੇ ਕੋਈ ਇਤਰਾਜ਼ ਨਹੀਂ। ਹਾਂਜੀ, ਤੀਜਾ ਵੀ ਮੰਨ ਲੇ ਤਾਂ ਵੀ ਕੋਈ ਇਤਰਾਜ਼ ਨਹੀਂ।
ਠੀਕ ਹੈ, ਲਿਓ ਜੀ। ਬੱਚਾ ਬੱਚਾ ਹੀ ਮਗਰ।
ਹਾਂਜੀ, ਵੱਛਾ ਮਗਰ ਆ ਗਿਆ ਜੀ।
ਲਓ ਜੀ, ਮਗਰ ਬੱਚਾ। ਤੇ ਦੁੱਧ ਹੁਣ ਕਿੰਨਾ ਕੁ ਵੈਸੇ ਤਿੰਨਾਂ ਥਣਾਂ ਚ ਹੈਗਾ ਜੀ?
12-13 ਕਿਲੋ ਜਿਹੜਾ ਦੁੱਧ ਆ ਹੁਣ ਸੰਧੂ ਸਾਹਿਬ ਤਿਆਰ ਹੈ ਥੱਲੇ
ਲਓ ਦੋਸਤੋ, 12 13 12 13 ਤੇ ਚੱਲਣ ਡਈ ਆ। ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਸਕਦਾ, ਆਨਲਾਈਨ ਵਾਲੇ ਵੀਰ ਆਪਦੀ ਇੱਕ ਟਾਈਮ ਵੀਡੀਓ ਕਾਲ ਤੇ ਇੱਕ ਟਾਈਮ ਘਰ ਆਣ ਕੇ ਤਸੱਲੀ ਕਰ ਸਕਦੇ ਆ, ਠੀਕ ਆ ਜੀ। ਦੋਵੇਂ ਟਾਈਮ ਤੇ ਕਿਸੇ ਨੇ ਕਰਨੀ ਹੈ ਤਸੱਲੀ, ਉਹ ਵੀ ਤੁਸੀਂ ਕਰ ਸਕਦੇ ਜੀ। 13 ਕਿਲੋ ਨੈਟ ਦੁੱਧ ਹੁਣ ਚੱਲ ਰਹੀ ਹੈ 13 ਕਿਲੋ।
ਦੁੱਧ। ਸੰਧੂ ਸਾਹਿਬ ਚਲੋ ਚੰਗੀ ਕਿਸੇ ਨੇ ਸਾਂਭੀ ਤੇ ਭਾਵੇਂ 15 16 17 18 ਵੀ ਕਰ ਸਕਦੀ ਹੈ,
ਠੀਕ ਹੈ ਜੀ, ਠੀਕ ਹੈ।
ਦੁੱਧ ਤੇ ਸਾਂਭਦੇ ਹੋਣਾ ਜੀ ਗਾੜੀ।
ਆ ਬਿਲਕੁਲ ਜੀ, ਬਿਲਕੁਲ।
ਬਾਕੀ ਚਲੋ ਐਰ ਕੀ ਆਪਾਂ ਗਰੰਟੀ ਦਿੰਦੇ, ਅਗਲੇ ਸੂਏ ਨੂੰ ਥਣ ਦੂਜਾ ਵੀ ਪੂਰਾ ਚੱਲ ਸਕਦਾ ਜਿਹੜੇ ਹਿਸਾਬ ਨਾਲ ਭਰਾ ਭੂ ਉਹਦਾ ਹੈਗਾ।
ਹਾਂ ਬਿਲਕੁਲ। ਲਓ ਵੀ ਭਰਾਵੋ, ਠੀਕ ਹੈ ਜੀ।
ਬਾਕੀ ਵਜਨ ਲੋਡ ਵਾਲੀ ਹੈ ਜਿੰਨੀ ਹੈਗੀ ਹੈ ਜੀ।
ਸੋ ਕੱਦ ਵੱਡਾ, ਕੱਦ ਵਾਲੇ ਪਾਸੇ ਕੋਈ ਢਿੱਲ ਨਹੀਂ, ਜਿਵੇਂ ਆਪਾਂ HF breed ਦੀਆਂ ਵੜਾਂ ਵੇਖਦੇ ਹਾਂ, ਕੱਦ ਵੱਡਾ, ਠੀਕ ਹੈ ਜੀ। ਤੇ ਮਗਰ ਵੱਛਾ ਮੇਲ ਕਾਫ ਆ ਤੇ 13 ਕਿਲੋ ਹੁਣ ਦੁੱਧ ਤੇ ਕਰਮਾਂ ਵਾਲੀ ਚੱਲਣ ਡਈ ਆ। ਤੇ ਜਿਹੜੇ ਵੀਰ ਨੂੰ ਜਚੂਗਾ ਸੌਦਾ, ਵੀਰ ਸੰਦੀਪ ਦੇ ਨਾਲ ਕਰ ਲਿਓ, ਠੀਕ ਆ।
ਬਾਕੀ ਸਾਫ ਸੁਥਰੀ ਹੈ ਜਿੰਨੀ ਹੈਗੀ ਸੰਧੂ ਸਾਹਿਬ ਮਗਰ ਦੀ,
ਹਾਂ ਲੈ ਵੀ ਸੰਦੀਪ, ਇਹ ਫਿਰ ਕਿੰਨੇ ਕੁ ਦੀ ਦੇ ਦਈਏ?
ਬਿਲਕੁਲ ਜਾਇਜ਼ ਮੁੱਲ ਸੰਧੂ ਸਾਹਿਬ ਇਹਦਾ ਆਪਾਂ ਕਰਨਾ ਵਾ।
ਹਾਂਜੀ,
ਮੁੱਲ ਕਰਨ ਨੂੰ ਭਾਵੇਂ ਚਲੋ ਜਿਤਨਾ ਵਰਦੀ ਆਪਾਂ 45,000 ਦੀ ਵੀ ਵੇਚ ਸਕਦੇ, ਚੌਥਾ ਸਾਨੂੰ ਵੀ ਚੱਲਦਾ ਤੇ, ਪਰ ਉਹ ਆਪਾਂ ਕੰਮ ਨਹੀਂ ਕਰਨਾ ਕਿਉਂਕਿ ਆਪਾਂ ਤਿੰਨਾਂ 'ਚ ਲਈ ਤਿੰਨਾਂ 'ਚ ਹੀ ਦੇ ਦੇਣੀ ਸੰਧੂ ਸਾਹਿਬ ਜੀ।
ਹਾਂ ਆ ਬਿਲਕੁਲ
ਮੁੱਲ ਕਰਦੇ ਇਹਦਾ 40,000 ਰੁਪਈਆ, 35,000 ਦੀ ਦੇ ਦਾਂਗੇ, ਉਹ 'ਚ ਵੀ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ।
ਠੀਕ, 3500 ਵੀ
35 ਚੋਂ ਵੀ ਮਾਨਤਾਨ ਕਰ ਦਾਂਗੇ, ਛੋਟ ਛਾਪਾ ਕਰ ਦਾਂਗੇ, 33,000 ਦੀ ਜਾਣ ਦੇ ਵੀ।
ਲੈ ਵੀ।
ਹਾਂਜੀ,
ਲਓ ਦੋਸਤੋ, ਤਿਲ ਆ ਵੈੜ, ਤਿਲ ਮੰਨ ਕੇ ਕਿਸੇ ਵੀਰ ਨੇ ਖਰੀਦਣੀ ਆ, 33,000 ਦੀ ਮਿਲ ਜੂਗੀ, ਠੀਕ ਆ ਜੀ। ਬਾਕੀ ਪੂਰੀ ਇਨਫੋਰਮੇਸ਼ਨ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਚੁੱਕੀ ਹੈ ਇਸ ਵੈੜ ਦੀ, 33,000 ਦੀ ਮਿਲ ਜੂਗੀ, ਠੀਕ ਆ।
33,000 ਦੀ ਦੇ ਦਾਂਗੇ ਸੰਧੂ।
ਤੇ ਬਾਕੀ ਵੈੜਾਂ ਜਿੰਨੀਆਂ ਵੀ ਤੁਹਾਨੂੰ ਦਿਖਾਈਆਂ ਸਾਰੀਆਂ ਕਰਮਾਂ ਵਾਲੀਆਂ ਗੱਭਣ ਆ, ਤਿਆਰੀ ਤੇ ਆ, ਕੋਈ 5-7 ਦਿਨਾਂ ਤੱਕ ਜਿਹੜੀ ਆ ਇਹ ਸੂੰਦੀਆਂ ਨੇ, ਠੀਕ ਆ। ਬਾਕੀ ਜਿਹੜੇ ਵੀਰ ਨੂੰ ਸੌਦੇ ਜਚਣਗੇ ਦੋਸਤੋ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ ਵੀਰ ਸੰਦੀਪ ਦੇ, ਇੱਕ ਵਾਰੀ ਉਹਨਾਂ ਦੀ ਜ਼ਬਾਨੀ ਪੁੱਛ ਕੇ ਵੀ ਆਪਾਂ ਸਾਂਝੇ ਕਰ ਦਿੰਦੇ ਆ। ਸੰਦੀਪ, ਨੰਬਰ ਬੋਲ ਦਿਓ ਵੀਰ।
8437 ਜੀ 38939 ਸੰਧੂ ਸਾਹਿਬ ਜੀ।
ਠੀਕ ਆ ਵੀਰ ਸੰਦੀਪ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਲਓ ਵੀ ਦੋਸਤੋ, ਇਹ ਪਸ਼ੂ ਸੀ ਅੱਜ ਵੀਰ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੇ, ਟੋਟਲ 5 ਨਗ ਸੀਗੇ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਇਸ ਘਰ, ਸਮੇਂ-ਸਮੇਂ ਨਾਲ ਆਪਣਾ ਸੰਪਰਕ ਤੁਸੀਂ ਬਣਾ ਕੇ ਰੱਖ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।